ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਰੇ ਤੇ ਹੋ।
ਓਏ ਸਾਹ ਭਲਾ ਵੀ ਪੋਤਾ ਲੈਣ ਦੇ ਤੂੰ ਤਾਂ।
ਬੀਬੀ, ਇਹਨੂੰ ਛੱਡ ਕੇ ਅੱਜ ਬੰਦੇ ਦੇ।
ਮੈਨੂੰ ਨਹੀਂ ਛੱਡ ਕੇ।
ਅੱਜ ਜਾਣਾ ਸੀ ਚਿੰਗੜਮਾ ਇਹਨੇ ਮੱਥਾ ਟੇਕਣ।
ਉਹਨੂੰ ਸਗੋਂ ਚੱਲ ਜਾਂਦਾ ਵਾ।
ਉਹ ਮੈਂ ਤੇ ਜਾਣ ਨੂੰ ਤਿਆਰ ਸੀਗਾ।
ਬੀਬੀ ਨਹਿ ਛਾਣਾ ਇਹਨੂੰ ਮਨਾਉਣ ਆਇਆ, ਉਹ ਸਾਲੇ ਮੈਨੂੰ ਛੱਡ ਗਏ, ਕਹਿੰਦੇ ਤੁਸੀਂ ਆਏ।
ਆ ਬੀਬੀ, ਬੰਦੇ ਨੂੰ ਇਹਦੇ ਯਾਰ ਇਹਨੂੰ ਛੱਡ ਗਏ ਬੀਬੀ।
ਨਾਗਾਂ ਦੀ ਜਗ੍ਹਾ ਹੈ, ਜਾਣਾ ਚਾਹੀਦਾ।
ਇਹਨੂੰ ਕਿਹਾ, ਮੈਂ ਕਿਹਾ ਪੈਲੀਆਂ ਪੂਲੀਆਂ।
ਤੇ ਸਾਡੇ ਘਰ ਦੇ ਵਿੱਚ ਤੇ ਨਾਗ ਅੱਗੇ ਹੈਗਾ ਆ, ਸਾਨੂੰ ਕੀ ਲੋੜ, ਨਾਗਣ ਹੈਗੀ ਸਾਡੇ ਘਰ।
ਪਤਾ।
ਸਾਡੇ ਘਰ 'ਚ ਦੋ ਨਾਗਣਾਂ ਆ, ਇੱਕ ਨਾਗਣ ਕੁਲਦੀਪ, ਕੁਲਦੀਪ ਨਾਗਣ, ਤੇ ਇੱਕ ਨਾਗਣ ਹੈਗੀ ਆ ਕੈਲਾਸ਼ ਕੌਰ ਨਾਗਣ।
ਇੱਛਾਧਾਰੀ ਨਾਗ।
ਇਹਨਾਂ ਦਾ ਨਿੱਕਾ ਨੇਮ ਹੈਗਾ ਕਲਾਸ਼ੀ ਨਾਗਣ।
ਤੇ ਤੇਰੀ ਨੀ ਗੀ ਨਾਗਣ। ਦੇਖਿਆ?
ਦੇਖਿਆ ਤੇ ਪਈ ਨਾ ਢਿੱਡ ਪੀੜ।
ਹੁਣ ਤਕਲੀਫ ਹੋਈ।
ਕੀ ਕਿਹਾ? ਦੁਬਾਰਾ ਕਹੀਂ ਇੱਕ ਵਾਰੀ।
ਮਨਪ੍ਰੀਤ।
ਬੀਬੀ, ਜਿਹੜਾ ਤੂੰ ਉਹਨੂੰ ਕਹਿੰਦੀ ਨਾ ਨਾਗਣ, ਉਹਨੂੰ ਕਿੱਦਾਂ ਕਿਹਾ ਤੂੰ?
ਨਹੀਂ।
ਉਹ ਨਾਗਣ ਆ?
ਨਹੀਂ ਫਿਰ।
ਉਹ ਤੈਨੂੰ ਨਾਗਣ ਲੱਭਦੀ ਆ?
ਨਹੀਂ, ਸਾਨੂੰ ਕਹਿੰਦਾ ਅਸੀਂ ਨਹੀਂ ਕਿਹਾ।
ਤੁਸੀਂ ਨਾਗਣ ਹੈਗੀਆਂ, ਉਹ ਨਾਗਣ ਨਹੀਂ ਹੈਗੀ।
ਨਹੀਂ, ਡੰਗ ਮਾਰਨ ਵਾਲੀ।
ਹਾਂ, ਤੁਸੀਂ ਦੋਨੇ ਡੰਗ ਮਾਰਨ ਵਾਲੀਆਂ ਨਾਗਣਾਂ ਆ।
ਉਹ ਪਿਆਰ ਕਰਨ ਵਾਲੀ ਹੈ।
ਉਹ ਹੋਰ ਚੀਜ਼ ਆ, ਉਹ ਤੇ ਗੱਲਾਂ ਕੋ ਹੋਰ ਆ। ਦੱਸ ਹੈਂ?
ਤੂੰ ਹੀ ਸੁਣ ਲੈ, ਸਿੱਖ ਲੈ ਗੱਲਾਂ ਇਹ।
ਕਿਉਂ, ਮੈਂ ਨਹੀਂ ਨਾ ਏਦਾਂ ਦੀਆਂ ਕਰਨੀਆਂ ਬੇਕਾਰ।
ਮੈਂ ਤੂੰ ਤਾਂ ਮੈਂ ਕਹਿੰਦੀ ਹੋਰ ਆ ਕੁਝ।
ਬੀਬੀ।
ਤੂੰ ਇਹਦੇ ਨਾਲ ਵੱਧ ਸੁਣ ਲੱਗਣਾ।
ਆ ਲੈ ਪੁੱਤ, ਤੂੰ ਗੱਲਾਂ ਕਰ।
ਦੇਖ, ਤੂੰ ਕਹਿਣਾ ਮਸਾਂ ਲੱਭੀ ਮੈਨੂੰ।
ਆ ਮੈਂ ਤਾਂ ਅੱਗੇ ਗਵਾਚੀ ਜਾਣਾ ਦੇ ਦੇ। ਸ਼ੁਗਲ ਲਾਉਂਦੀ ਆ।
ਤੂੰ ਤਾਂ ਚੋਪੜ ਚੋਪੜ ਕੇ ਰੱਖਣਾ। ਕਹਿਣਾ ਹੈ ਮੈਂ ਤਾਂ ਮਸਾਂ ਹੀ ਲੱਭੀ ਅੱਗੇ।
ਮੈਂ ਰੱਖਣਾ ਤੇ।
ਬੀਬੀ, ਮੈਨੂੰ ਕਹਿੰਦਾ, ਚਾਚਾ ਤੂੰ ਕੱਲ ਪਾਗਲ ਬਣਾ ਕੇ ਚੱਲ ਗਿਆ ਸਾਨੂੰ। ਮੈਂ ਕਿਹਾ ਭਰਾਵਾ ਹੁਣ
ਹਾਂ, ਤੇਰਾ ਪੋਤਾ ਪਾਰਟੀ ਦੇਣ ਦੇ ਮਾਰੇ ਦੌੜ ਕੇ ਤੇ ਉੱਥੇ ਚਲ ਗਈ।
ਇਹ ਤਾਂ ਹਰਾਮ ਦਾ ਆਇਆ ਹੀ ਨਹੀਂ ਰਾਤ।
ਇਹ ਹੈ ਹੀ ਬਸ, ਉਹ ਆਹੀ ਪਤਾ ਕਿ ਸਾਬੀ ਹੋਣਾਂ ਨੇ ਅੱਜ ਕਾਬੂ ਕਰ ਲੈਣਾ ਵਾ ਤੇ ਡਰਦਾ ਹੀ ਸੋਹਰਿਆਂ ਦੇ ਭੱਜ ਗਈ।
ਲੈ ਬੀਬੀ ਹੁਣ
ਸੋਹਰੇ ਤੇ ਚਲੇ ਗਿਆ।
ਹੋਰ।
ਬੀਬੀ, ਮੈਂ ਹੁਣ ਘਰ ਦੀ ਆ।
ਉੱਥੇ ਮਨਾਇਆ ਹੋਏਗਾ ਇਹਨਾਂ ਨੇ।
ਉੱਥੇ ਹੀ।
ਮੈਂ ਆਪਣੀ ਵਾਈਫ ਨਾਲ ਮਨਾਇਆ।
ਅਸੀਂ ਤੇ ਫੁੱਦੂ ਹੋ ਗਏ ਬੀਬੀ ਇੱਥੇ।
ਮੈਂ ਤੇ ਆਪਣੀ ਵਾਈਫ ਨਾਲ ਮਨਾਉਣਾ, ਮੈਂ ਤੁਹਾਡੇ ਨਾਲ ਕਿਉਂ ਮਨਾਵਾਂ?
ਤੇ ਬਾਕੀ ਦੇ ਤੇ ਕਹਾਂ ਫਿਰ ਪਾਰਟੀ ਕਰਨ ਦੇ ਜਿਹੜਾ ਆਇਆ
ਬਾਕੀ
ਤੇ ਪਾਰਟੀ ਕਰਨ ਦੇ, ਇਹ ਹੈਗੀ ਨਸਲ ਪਾਰਟੀ ਦੀ।
ਬੀਬੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਕੱਲ ਕਰ ਲਾਂਗੇ, ਮੈਨੂੰ ਹੁਣ ਜਾਣਾ ਪੈ ਗਿਆ, ਹੁਣ ਮੇਰਾ ਕੀ ਕਸੂਰ ਆ?
ਕੀ ਜ਼ਰੂਰੀ ਹੋ ਗਿਆ ਸੀ?
ਜ਼ਰੂਰੀ, ਮੇਰੀ ਵਾਈਫ ਕਹਿੰਦੀ ਮੈਂ ਮਨਾਉਣਾ ਤੇਰੇ ਨਾਲ।
ਲੈ।
ਉਹਨੇ ਮੇਰੇ ਤੇ ਉਹਨੇ ਮੇਰੇ ਤੇ ਰੁਪਈਆ ਖਰਚਿਆ।
ਦੋਹਾਂ ਨੇ ਮਨਾਇਆ। ਨਹੀਂ।
ਤੂੰ ਖਰਚਦੀ ਆ?
ਦੋਹਾਂ ਨੇ ਮਨਾਇਆ, ਸਾਨੂੰ ਕੀ ਖਰਚਾ ਜਾਂ ਨਾ ਖਰਚਾ, ਸਾਨੂੰ ਕੀ ਲੱਗੇ?
ਤੁਹਾਨੂੰ ਕੀ ਲੱਗਿਆ ਉਹਦੇ ਕੋਲ?
ਹੈਂ? ਇਹਦਾ ਜਵਾਬ ਦਾ ਜਵਾਬ।
ਉਹ ਤੇ ਮੈਂ ਤੁਹਾਨੂੰ ਕਿਹਾ, ਉਹਨੇ ਥੋੜੀ ਕਿਹਾ।
ਤਾਂ ਤੂੰ ਉਹਦਾ ਹੀ ਆ, ਤੂੰ ਕਿਹਦਾ ਹੈ?
ਹੈ ਤੇ ਮੈਂ ਉਹਦਾ ਹੀ ਆ ਤੇ ਉਹ ਮੇਰੀ ਆ।
ਬੀਬੀ, ਉਹਦਾ ਗੱਲਾਂ 'ਚ ਸਾਬੀ ਮੈਂ ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਹੀ ਰਹਿਣਾ ਆ। ਤੇ ਜਦੋਂ ਕੋਈ ਕੰਮ ਹੋ ਜਾ, ਕੋਈ ਪਾਰਟੀ ਪੂਰਟੀ ਨਾ ਹੁੰਦਾ, ਤਾਂ ਜਾ ਕੇ ਭਰਾ ਜਨਾਨੀ ਕੋਲ ਚਲ ਜਾਂਦਾ।
ਅੱਜ ਤੁਹਾਨੂੰ ਪਾਰਟੀ ਕਰ ਦਿਆਂਗੇ, ਅਸੀਂ ਭੱਜੇ ਆ।
ਕੀ ਕਰਨੀ ਅਸੀਂ ਉਦਾਂ।
ਟਾਈਮ ਲੰਘ ਗਿਆ, ਹੁਣ ਪਾਰਟੀ ਨਹੀਂ ਕਰਨੀ।
ਕੱਲ ਨਹੀਂ, ਫਿਰ ਮੈਂ ਦੱਸਦਾ ਫਿਰ।
ਦੱਸ ਦੇ। ਹਾਂ, ਦੱਸ ਦੇ, ਅੱਗੇ ਇੱਕ ਹੀ ਹੁਣ ਦੂਜੀ
ਆ ਵੀ ਵਿੱਚ ਆ, ਤੇਰਾ ਵੀ ਪੁੱਤ ਵਿੱਚੇ ਨਾ ਆਉਣਾ, ਇਹਦਾ ਤੇ ਹੈ ਹੀ ਹੈ ਆ।
ਮੇਰਾ ਹੋਵੇ ਜਿੰਨਾ ਮਰਜ਼ੀ, ਮੈਨੂੰ ਕੋਈ ਡਰ ਨਹੀਂ।
ਤੇ ਤੈਨੂੰ ਡਰ ਹੈ ਕਿਹਦਾ?
ਮੈਨੂੰ ਇਹ ਨਹੀਂ ਕਿਸੇ ਦਾ ਡਰ। ਓਏ, ਮੇਰੀ ਪਿਸਤੌਲ ਨਾ ਛੇੜ, ਆਖੇ ਲੱਗ ਜਾ।
ਆਖੇ ਲੱਗ ਜਾ।
ਪਰ ਥੱਲੇ ਕਰ ਲੈ ਇਹਨੂੰ।
ਛਾਤੀ ਲਗਾ ਦੋ।
ਛਾਤੀ ਲਗਾ ਦੂੰ। ਬੀਬੀ, ਹੈ ਕੋਈ ਭੈਣ ਦਾ ਗੱਲ?
ਹੈਂ?
ਉਹ ਕੱਲ ਫੋਨ ਹੀ ਨਾ ਚੱਕੇ। ਗੋਪੀ ਨੇ ਫੋਨ ਕੀਤੇ, ਸਾਰੇ ਮੁੰਡੇ ਫੋਨ ਕਰਨ, ਕਿੱਥੇ ਚਲ ਗਿਆ, ਕਿੱਥੇ ਚਲ ਗਿਆ।
ਚਲਾ ਕੇ ਹੋਣੇ।
ਜਦੋਂ ਮੈਂ ਆਪਣੀ ਘਰ ਦੀ ਨਾ ਹੁੰਦਾ, ਮੈਂ ਕਿਸੇ ਦਾ ਫੋਨ ਨਹੀਂ ਚੱਕਦਾ।
ਬੀਬੀ ਦਾ ਹਰ ਵਾਰ ਦਾ ਇਹ ਕੰਮ ਆ। ਪਹਿਲੇ ਨੇ ਸਾਡੇ ਕੋਲ ਬੈਠਾ ਰਹਿਣਾ, ਸਾਬੀ ਆ ਗਏ ਵਲੋਗਾਂ ਦੇ ਪੈਸੇ। ਮੈਂ ਕਿਹਾ ਚੱਲ ਠੀਕ ਆ, ਕੋਈ ਗੱਲ, ਸਾਨੂੰ ਹੌਸਲਾ ਦਵਾਈ ਜਾਣਾ, ਸਾਨੂੰ ਚੱਟੀ ਜਾਣਾ, ਸਾਨੂੰ ਖਾਲੀ ਖੁਲੀ ਕਰਕੇ ਨਾ, ਜਦੋਂ ਪੈਸੇ ਤੇ ਆ ਗਏ, ਫਿਰ ਚੱਲ ਜਨਾਨੀ ਕੋਲ।
ਕੀ ਕਰਦਾ, ਮੈਨੂੰ 5 ਰੁਪਈਏ ਨਹੀਂ ਦਿੱਤੇ ਨੇ।
ਪੰਜ ਦੱਸ।
ਆ ਬੀਬੀ।
ਤੇ ਜਦੋਂ ਪੈਸੇ ਆ ਗਏ ਨਾ, ਫਿਰ ਜਨਾਨੀ ਨੇ ਕਦੀ ਸ਼ਾਪਿੰਗ ਆ ਜਲੰਧਰ ਤੇ ਕਦੀ ਕਿਤੇ, ਫਿਰ ਸਾਬੀ ਨਾਲ ਫੋਨ ਵੀ ਨਹੀਂ ਹੁੰਦਾ।
ਬਸ ਇਹੋ ਇਹ ਤਾਂ ਮੇਰੇ ਤੋਂ ਸਮਾਂ ਜਿਹਾ ਲੈਂਦਾ ਤਾਂ ਮੈਨੂੰ
ਇਹ ਹਾਲ ਆ ਇਹਦਾ।
ਆ ਦੇ, ਇਹ ਨਹੀਂ ਕਿਤੇ ਰੱਜਦੀ, ਤੈਨੂੰ ਕਿੱਥੋਂ ਲੈ ਲਏ ਤੇਤੋਂ ਪੈਸੇ?
ਤੂੰ ਇੱਕ ਸੂਟ ਵੀ ਲੈ ਕੇ ਦਿੱਤਾ?
ਦਿੱਤਾ ਰੁਪਈਆ ਕਦੀ ਤੂੰ?
ਮੇਰੀ ਗੱਲ ਸੁਣ ਲੈ।
ਤੂੰ ਤੇ ਆਪਣੀ ਨੂੰਹ ਨੂੰ ਨਹੀਂ ਕਦੀ ਰੁਪਈਆ ਦਿੱਤਾ।
ਬੀਬੀ, ਜਲੰਧਰ ਸ਼ਾਪਿੰਗ ਆ ਜਨਾਨੀ ਨੂੰ, ਤੇ ਤੈਨੂੰ ਇੱਕ ਸਾਲਾ ਸੂਟ ਆ ਪਾਇਆ ਪਾਟਾ ਜਿਹਾ, ਕੋਈ ਚੰਗਾ ਹੀ ਰੁਪਇਆ ਲਿਆ ਦੇ।
ਤੇ ਸੂਟ ਮੇਰੇ ਕੋਲ ਬਥੇਰੇ ਸੂਟਾਂ ਦੇ।
ਲੈ।
ਇਹਦੇ ਕੋਲ ਲੈਣਾ ਵਾ ਸੂਟ ਤੇ ਬਥੇਰੇ, ਹੋਰ ਤੂੰ ਖਾਲੀ ਬੈਠੀ ਆ।
ਲਿਆਉਂਦੇ, ਇਹਦੀ ਜਨਾਨੀ ਨੇ ਲਿਆਂਦੇ ਆ।
ਆ ਹੋ ਗਈ ਤਾਰੀਫ, ਹੋ ਗਈ, ਬਚਾਅ ਹੋ ਗਿਆ ਤੇਰਾ। ਜੇ ਤੂੰ ਨਾ ਤਾਰੀਫ ਕਰਦੀ ਨਾ, ਔਖਾ ਹੋ ਜਾਣਾ ਸੀ ਕੰਮ।
ਤਾਰੀਫ ਤਰੂਫ ਕੋਈ ਨਹੀਂ।
ਤਾਰੀਫ ਤਰੂਫ ਕੋਈ ਨਹੀਂ, ਉਹ ਆਪਣੀ ਲੋੜ ਨੂੰ ਲੈ ਕੇ ਦਿੱਤੇ ਆ।
ਬੀਬੀ, ਉਹ ਹੈਗੀ ਪੜ੍ਹੀ ਲਿਖੀ ਕੁੜੀ।
ਪਹੁੰਚੇ ਆ।
ਆਈ ਨਾਗਣ ਆ।
ਕੀ ਗੱਲ ਅਸੀਂ ਅਨਪੜ੍ਹ?
ਤੁਸੀਂ
ਪੜ੍ਹੀ ਲਿਖੀ ਲੈ ਕੇ ਆ ਗਿਆ, ਮੁੜ ਕੇ ਗੱਲ ਕਰੀ ਨਾ, ਦੇਖ ਲਈ।
ਤੁਸੀਂ ਹੈਗੇ ਅਨਪੜ੍ਹ ਲੋਕ ਆ ਤੁਸੀਂ।
ਬੀਬੀ ਨੇ ਗ੍ਰੈਜੂਏਸ਼ਨ ਕੀਤੀ ਉਹਨਾਂ ਟਾਈਮਾਂ ਦੀ।
ਨਾਗਣ ਗਿਆ ਨਾ।
ਪੜ੍ਹ ਪੈ ਗਿਆ ਹੁਣ, ਹੁਣ ਕੀ ਬਸ, ਹੁਣ ਤੇਰੀ ਕਿਹੜੀ ਬੁੱਤ ਰਹਿਣੀ ਇੱਥੇ? ਤੂੰ ਇੱਥੇ ਕਿਤੇ ਪਈ ਰਹਿ ਹੁਣ ਸਾਈਡ ਤੇ।
ਮੈਨੂੰ ਕੋਈ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ।
ਮੈਨੂੰ ਰੱਖਣ ਵਾਲੇ ਨਾਲ ਹੀ ਰਹਿਣੇ ਨੇ।
ਕੌਣ ਰੱਖੂ ਤੈਨੂੰ?
ਉਹ ਮੇਰਾ ਮੁੰਡਾ।
ਓਏ, ਉਹ ਛੱਡ ਤੂੰ, ਉਹਨੂੰ ਤੇ ਅਸੀਂ ਕੱਢਣ ਨੂੰ ਫਿਰਦੇ ਆ।
ਹੈ, ਬੱਲੇ ਓਏ, ਬੱਲੇ ਓਏ।
ਕਿਆ ਮਾਰਾ?
ਮੁੜ ਕੇ ਜੰਮ।
ਮੁੜ ਕੇ ਕੀ, ਇਹੀ ਜਨਮ ਚ ਕੱਢ ਦੇਣਾ ਆ।
ਬੱਲੇ, ਬੱਲੇ, ਬੱਲੇ।
ਆ ਮੰਮੀ ਨੂੰ ਵੀ ਤੇ ਤੈਨੂੰ ਵੀ ਤੇ ਡੈਡੀ ਨੂੰ ਇਕੱਲਾ ਰਹੂੰਗਾ।
ਤੇ ਤੂੰ ਤਾਂ ਮਨਪ੍ਰੀਤ ਰਹੂਗੀ।
ਹਾਂ, ਇੱਥੇ ਦੋਨੇ ਰਵਾਂਗੇ।
ਬੱਲੇ, ਬੱਲੇ, ਮਨਪ੍ਰੀਤ ਨੇ ਘਰੇ ਕੋਠੀ ਖਰੀਦੀ ਹੈ।
ਸਾਡਾ ਇਸ ਘਰ ਵਿੱਚ ਰਾਜ।
ਕਹਿੰਦੀ ਮਨਪ੍ਰੀਤ ਨੇ ਘਰੇ ਕੋਠੀ ਖਰੀਦੀ।
ਜਿਹੜੀ ਤੂੰ ਪੁੱਠੀਆਂ ਗੱਲਾਂ ਕਰਦੀ ਨਾ, ਮਨਪ੍ਰੀਤ ਨੇ ਕੋਠੀ ਖਰੀਦੀ ਆ, ਜੇ ਹਟ ਜਾ।
ਕਿਆ ਇੱਥੇ ਨਹੀਂ ਰਹਿਣਾ
ਤੂੰ ਕਰਨਾ ਏਦਾਂ ਹੀ ਆ, ਦੇਖ ਲਈਂ ਕਦੇ ਮੇਰੇ ਯਾਦ ਰੱਖੀਂ।
ਉਹ ਤੁਹਾਡੀ ਭੈਣ।
ਬੀਬੀ ਨੇ ਕੱਢਣੇ ਆ ਸਾਰਿਆਂ ਨੂੰ।
ਬੀਬੀ ਉਹ ਇਹਨਾਂ ਨੂੰ ਤਾਂ ਮੈਂ ਉਦਾਂ ਵੀ ਕੱਢ ਦੇਣਾ ਆ।
ਇਹ ਕੌਣ ਹੋਇਆ ਸਾਨੂੰ ਕੱਢਣ ਵਾਲਾ?
ਉਹ ਤੇਰੀ ਸ਼ਰਮ ਆ ਜਦੋਂ ਤੂੰ ਅੱਖਾਂ ਮੀਟ ਗਈ ਤੇ ਬਸ।
ਮੈਂ ਕਿਹਾ, ਉਹ ਦੇ ਬੈਠਾ।
ਨਾ, ਨਾ। ਡੈਡੀ ਨੂੰ ਵੀ ਕੱਢ ਦੇਣਾ ਆ।
ਮਾਲਕ ਬੈਠਾ।
ਡੈਡੀ, ਮੰਮੀ, ਉਹ ਤਾਂ ਮੈਂ ਆਹੀ ਸਾਲ ਤੁਹਾਨੂੰ ਕੱਢ ਦੇਣਾ ਆ।
ਐ ਬੱਲੇ ਬੱਲੇ ਵੇ, ਤੂੰ ਇਹੋ ਜਿਹਾ, ਮੈਂ ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਦੇ ਨੂੰ?
ਆ ਨਾ ਨਹੀਂ ਮੈਂ ਜੀ। ਓਏ, ਉਹ ਹੋਈ ਤਾਰੀਫ ਮੰਮੀ, ਕਹਿੰਦੀ ਆਹੀ ਮੈਨੂੰ ਰੱਖਣ ਵਾਲੀ।
12 ਵਜੇ ਰੋਟੀ ਦੇਣ ਵਾਲੀ।
ਕਹਿੰਦੀ ਆਈ ਜਦੋਂ ਮੈਂ ਖਾਣੀ ਹੋਵੇ।
ਉਹ ਨਾਲ ਹੀ ਜਲੂਸ ਕੱਢਤਾ ਉਹਦਾ।
ਬੀਬੀ।
ਕਹਿੰਦਾ ਲੈ ਬੀਬੀ ਕੇਕ ਕੱਟ ਲੈ, ਕੇਕ ਕੱਟਣ ਚੱਲ ਗਿਆ ਉਧਰ।
ਨਹੀਂ, ਨਹੀਂ, ਇਹ ਗੱਲ ਦਾ ਤੂੰ ਜਵਾਬ ਦੇ ਹਾਂ, ਤੂੰ ਕਹਿੰਦਾ ਫੋਨ ਚ ਮੈਂ ਫੋਨ ਕਰਾਂ, ਮੈਂ ਕਿਹਾ ਆ ਜਾ ਘਰ, ਕੇਕ ਕੱਟ ਦੇ।
ਤੇ ਸਾਲਾ ਮੇਰਾ ਕਹਿੰਦਾ ਮੈਂ ਬਕਲਾਵਾ ਖਾਣ ਗਿਆ ਸੀ। ਕਿਹੜਾ ਬੀਬੀ?
ਓ ਯਾਰ, ਕੀ ਕਰੇ ਹੁਣ ਬੀਬੀ, ਮੈਂ ਦੋਵੇਂ ਪਾਸੇ ਫਸ ਗਿਆ। ਉਹ ਕਹਿੰਦੀ ਮੈਂ ਜਨਮ ਦਿਨ ਮਨਾਉਣਾ ਐ ਮਟਰਾ।
ਆ ਸਕਦੀ
ਕੀ ਗੱਲ, ایتھے نہیں منایا جاندا اوہدا جنم دن؟
ਤੇ ਕਹਿ ਜਾ ਤੂੰ ਪੱਕਾ ਉੱਥੇ ਚੱਲ ਜਾ۔
ਇਹਦੀ ਹਿੰਮਤ ਹੀ ਹੈ ਨਹੀਂ, ਇਹਦੀ ਜੁਰਤ ਹੀ ਹੈ ਨਹੀਂ।
نہیں، سانوں چاہیدا۔
ਇਹਦੀ ਜੁਰਤ ਹੈ ਨਹੀਂ, ਚਲਾ।
ਛੱਡ ਦੇ, ਛੱਡ ਦੇ, ਛੱਡ ਦੇ, ਕਿਤੇ ਜਾਂਦੇ ਵੀ ਛੱਡ ਦੇ ਫਿਰ।
ਮੋਰ ਸੇਕ ਦੋ।
ایہہ اصلی روپ لگا سی نا، میں اپنے ماں پیو نوں چھڈ کے میں
نہیں، چھڈیا کاہدا؟ دسو، چھڈیا؟
توں کلے نے منایا، تینوں شرم نہیں آئی؟
کلے نے ہن میں
ਬੀਬੀ, ਜਿਹਨਾਂ ਨੇ ਜੰਮਿਆ ਪਾਲਿਆ ਤੁਹਾਨੂੰ ਭੁੱਲ ਗਿਆ ਵਾ।
ਤੇ ਤੇਰੀ ਜੁਰਤ ਹੈ ਨਹੀਂ ਇੰਨੀ।
تیری میں گل
ہاں، ارداساں اسیں کراؤندے رہندے آں۔
ਛੱਡ ਦੇ, ਛੱਡ ਦੇ, ਜਾ ਦੇ।
ਮੋਰ ਸੇਕ ਦਊ, ਚੱਲ।
ਮੇਰੀ ਗੱਲ, ਮੈਂ ਅੱਜ ਤੇਰੀ ਗੱਲ ਕਰਾਉਣੀ ਉਹਦੇ ਨਾਲ। ਮੈਂ ਨਾ ਭਰਾਵਾ, ਮੈਨੂੰ ਗਾਲਾਂ ਪੈਂਦੀਆਂ, ਵੇਖ ਲਾ।
ਕਰਾ ਦੇਈਂ।
ਤੇਰਾ ਕਰ ਲੇਂਗੀ ਨਾ?
ਕਰਾ ਦੇਈਂ, ਹਾਂ।
ਡਰੀਂ ਨਾ ਮੁੜ ਕੇ।
اور گل سن۔
ਤੂੰ ਕੰਮ ਖਿੱਚ ਗਿਆ।
ਇਹਦੀ ਹਿੰਮਤ ਹੀ ਹੈ ਨਹੀਂ।
ਓਏ, ਇਹ ਤੇ ਬੀਬੀ ਨਿਕੰਮਾ ਵਾ, ਜਨਾਨੀ ਥੱਲੇ ਲੱਗਾ ਏ। ਇਹ ਵੀ ਗੱਲ ਨਾ ਕਰ।
ਮੈਂ ਇੱਥੇ ਦੇਖਦੀ ਰਹੀ, ਜੋ ਦੇਖਣ ਲੱਗੀ, ਜੋ ਪੁੱਛਿਆ ਫੇਰ ਤਾਂ ਪਿਓ ਇਹਦਾ ਕਹਿੰਦਾ ਉਹ ਨਹੀਂ ਆਉਣਾ ਅੱਜ।
ਲੱਲਾ।
ਯਾਰ, ਸਾਹ ਤੇਰਾ ਕਾ ਝੂਠਾ ਤੇਰਾ।
ਧਿਆਨ ਰੱਖੀਂ
ਮਾਰ ਕੇ ਥੱਪੜ।
ہن اپنی مرضی کاکے، آپاں نہیں۔
ਅੰਦਰ ਕਰਤਾ ਤੈਨੂੰ ਤਾਂ।
ਮੈਂ ਜਾ ਡੁੱਬ ਕੇ ਮਰ ਜਾ, ਬੀਬੀ ਨੂੰ ਭੁੱਲ ਗਿਆ ਈ ਓ।
ਉਹ ਬੀਬੀ ਮੇਰੀ ਨਹੀਂ ਬੇਇੱਜ਼ਤੀ।
ਸਾਸੀ ਦਾ ਭਰਾ।
ਬੀਬੀ ਇਹਨੂੰ ਇਹਨੂੰ ਕਰ ਦਈਏ ਇੱਥੋਂ ਬੇਦਖਲ ਕਰ ਦੋ ਇਹਨੂੰ।
ਉਹ ਮਾਂ ਪਹਿਲਾਂ ਆ।
بس ہن ਬੇਦਖਲ ہے۔
ਉਹ ਮਾਂ ਪਹਿਲਾਂ, ਮੰਮੀ ਤੂੰ ਬਾਅਦ ਚ ਆ।
ਓ ਲੱਲਾ।
ਉਹ ਵੀ ਮਾਂ ਹੀ ਆ, ਪਰ ہن توں تینوں ਬੇਦਖਲ ਕਰتا۔
ਕਰ ਬੋਲ, ਇੱਧਰ ਮੂੰਹ ਕਰ ਹੁਣ, ਇੱਧਰ ਕਰ। ਕੀ ਕਹਿੰਦਾ? ਕਹਿੰਦਾ ਉਹ ਪਹਿਲਾਂ ਵਾ।
ਚੁੰਡੀ ਨਾ ਵੱਢ।
ਉਹ ਮੇਰੀ ਮਾਂ, ਇਹ ਤੇ ਦੋਨੇ ਬਾਅਦ ਚ ਆਉਂਦੇ ਆ।
ਦੱਸ, ਕਹਿੰਦਾ ਪਹਿਲੇ ਮਾਂ ਉਹ ਆ।
ਇਹ ਦੋਨੇ ਬਾਅਦ ਚ ਆਉਂਦੇ ਆ, ਇਹਨਾਂ ਦਾ ਕੀ, ਇਹ ਤੇ ਇੱਥੇ ਹੀ ਆ। ਉਹ ਤਾਂ ਵਿਚਾਰੀ ਸੱਸ ਮਾਂ ਨੂੰ ਮਿਲਣਾ ਨਹੀਂ ਜਾ ਕੇ।
ਓ ਲੱਲਾ।
ਇਹ ਤੇ ਕਹਿੰਦੇ ਇੱਥੇ।
ਨਹੀਂ, ਮੇਰੇ ਤੂੰ ਸੱਤ ਵਾਰਾਂ ਮਿਲ, ਪਰ ਆਹ ਜਿਹੜਾ ਟਾਈਮ ਤੂੰ ਕੱਢਿਆ ਹੈ, ਇਹ ਨਹੀਂ ਚੰਗਾ।
ਇਹ ਕਹਿੰਦੇ ਵੀ ਉੱਥੇ ਇੱਥੇ ਬੈਠਾ ਰਵੇ, ਨਹੀਂ ਮੈਂ ਬਹਿਣਾ ਤੁਹਾਡੇ ਕੋਲ।
ਨਾ ਬਹਿ।
ਬੀਬੀ, ਲੱਤ ਛੱਡ, ਲੱਤ ਛੱਡ ਇਹਦੇ।
ਚੱਲ ਗੇਟੋਂ ਬਾਹਰ।
ਗੇਟੋਂ ਬਾਹਰ। ਇਹਦੇ ਕੱਪੜੇ ਬੰਨੋ ਤੇ ਇਹਨੂੰ ਛੱਡੋ ਉੱਥੇ।
ਬੈਠਾ ਰਵਾਂ ਹਰ ਵੇਲੇ।
ਨਹੀਂ, ਤੂੰ ਜਾ ਉੱਥੇ ਬੈਠ ਜਾ ਕੇ। ਉੱਥੇ ਵੱਡੀ ਕੋਠੀ ਆ, ਉੱਥੇ ਜਾ।
ਹਾਂ, ਮੈਂ ਉਸ ਵੱਡੀ ਕੋਠੀ ਆਉਣਾ, ਜਿਹੜੀ ਮਾੜੀ ਮੋਟੀ ਆਉਂਦੀ, ਉਹ ਵੀ ਨਹੀਂ ਆਉਣਾ ਉਹਨੇ।
ਉਹ ਨਾ ਆਵੇ, ਫੇਰ ਕੀ ਆ, ਸਾਡਾ ਕੀ ਉਹਨੇ ਸਵਾਰਨਾ, ਮੇਰਾ ਕੀ?
ਤੇਰੇ ਬੀਬੀ, ਤੇਰੇ ਮੈਂ ਤੁਹਾਨੂੰ ਦੱਸਦਾ।
ਮੈਨੂੰ ਉਹ ਕੁਛ ਨਹੀਂ ਕਹਿ ਸਕਦੀ।
ਤੇਰਾ ਉਹਨੇ ਬਹੁਤ ਬੁਰਾ ਹਾਲ ਕਰਨਾ।
ਮੈਂ ਕਿਹਾ ਉਹਨੂੰ ਕਹਿ ਕਰਕੇ ਦੱਸੇ ਮੈਨੂੰ।
ਜੋ ਤੂੰ ਉਹਨੂੰ ਕੁਛ ਕਹਿ ਤਾ ਨਾ।
ਕੀ ਕਿਹਾ ਉਹਨੂੰ? ਮੇਰੀ ਲੱਤ ਭੰਨੀ ਹੋਈ?
ਹਾਂ।
ਕੀ ਕੀਤਾ?
ਉਹਨੇ ਦੇਖੀਂ।
ਅਸੀਂ ਇਹ ਕਹਿੰਦੇ ਭਈ ਫੇਰ ਤਾਂ ਤੁਹਾਡੀ ਕਿੱਦਾਂ ਫੇਰ ਮੈਂ
ਅੱਜ ਕੱਲ ਮਾਡਰਨ ਜ਼ਮਾਨਾ।
ਪਤਾ ਕੀ ਅੱਜ ਕੱਲ
ਸੱਚੀ ਮੈਂ ਕਿ ਤੁਸੀਂ ਆ?
ਜ਼ਮਾਨਾ ਮਾਡਰਨ ਆ।
ਮੇਰੀ ਸੁਣੇਗਾ, ਜੇ ਜ਼ਮਾਨਾ ਮਾਡਰਨ
ਏਦਾਂ ਗੱਲਾਂ ਕਰ।
ਇਹ ਕੂਚਾ ਜ਼ਮਾਨੇ ਨੂੰ।
ਮੇਰੀ ਸੁਣਦਾ ਹੁਣ।
ਨੱਕ ਨਾ ਫੁਲਾ।
ਨਾ ਲਈ ਫਿਰਦਾ, ਚੱਲ।
ਇੱਧਰ ਵੀ
ਮਾਰ ਕੇ ਨਾਸਾਂ ਭੰਨ ਤੇਰੀਆਂ।
ਮੇਰੀ ਸੁਣੇਗਾ ਗੱਲ ਹੁਣ? ਤੂੰ ਮਾਡਰਨ ਦੱਸਦਾ ਪਿਆ, ਅਸੀਂ ਮਾਡਰਨ ਆ ਜਿਹੜਾ ਹੁਣ।
ਚੰਗਾ ਇਹੋ ਮਾਡਰਨ।
ਜ਼ਮਾਨਾ ਹੁਣ ਪਤਾ ਕਿੱਦਾਂ ਦਾ ਆ?
ਸਾਨੂੰ ਚੰਗਾ ਹੀ ਮਾਡਰਨ।
ਜ਼ਮਾਨਾ ਏਦਾਂ ਦਾ ਵੀ ਹੁਣ ਮਾਂ ਬਾਪ ਉਹਨਾਂ ਨੂੰ ਬੱਚਿਆਂ ਨੂੰ ਬੇਦਖਲ ਕਰਦੇ, ਅਸੀਂ ਕਰ ਦੇਣਾ ਹੁਣ।
ਤੁਹਾਨੂੰ ਲੱਗਦਾ ਮੈਂ ਇਦਾਂ ਦਾ ਆ ਵੀ ਮੈਂ ਬੇਦਖਲ ਕਰ ਉਹ ਮੈਨੂੰ ਨਾ ਮਨਪ੍ਰੀਤ ਇੱਕ ਦਿਨ ਕਹਿੰਦੀ,
ਲੱਭ ਗਿਆ, ਕੱਲ ਲੱਭ ਗਿਆ।
ਕਹਿੰਦੀ, "ਉਹ ਭਰਾਵਾ, ਮੈਂ ਨਹੀਂ ਤੈਨੂੰ ਕਿਤੇ ਖੜਦੀ, ਤੂੰ ਉਹਨਾਂ ਦਾ ਹੀ ਆ।" ਉਹਨੂੰ ਟੈਨਸ਼ਨ ਉਹਨਾਂ ਨੂੰ ਕਿੱਦਾਂ ਪਈ ਕਿ ਅਮਰਤ ਨੂੰ ਕਿਤੇ ਲੈ ਨਾ ਜਾਏ ਕਿਤੇ, ਕਿਸੇ ਪਾਸੇ ਉੱਥੇ ਨਾ ਰੱਖਣ ਲੱਗ ਪਏ। ਕਹਿੰਦੀ ਇਹਨਾਂ ਨੂੰ ਇੰਨੀ ਫਿਕਰ ਪਈ ਆ ਇਹਨੂੰ ਬੁੱਢੀ ਨੂੰ ਤੇ ਤੇਰੀ ਮਾਂ ਨੂੰ।
ਨਹੀਂ, ਸਾਨੂੰ ਤਾਂ ਕੋਈ ਟੈਨਸ਼ਨ ਨਹੀਂ।
ਘਰੇ ਰਹਿਣਾ, ਰੋਜ਼ ਦਾ ਵਲੌਗ ਪਾਉਣਾ, ਘਰੇ ਤੇ ਰਹਿਣਾ, ਇੰਨਾ ਜਲੂਸ ਕੱਢਣ ਦੀ ਮੇਰਾ ਤੂੰ। ਮਨਪ੍ਰੀਤ, ਇਹ ਹੁਣ ਮੇਰਾ ਕੋਈ ਕਸੂਰ ਨਹੀਂ, ਇਹ ਹੈ ਨਹੀਂ ਉਹ ਹਟਦੀ, ਇਹ ਬਹੁਤ ਬਹੁਤ ਬੋਲਦੀ ਆ ਬੀਬੀ।
ਉਹ ਬਹੁਤ ਬੋਲਦੀ, ਮੈਂ ਸੱਚੀ ਬੋਲਦੀ
ਇਹ ਦਿਨੋਂ ਦਿਨ ਵੱਧਦੀ ਜਾਂਦੀ ਆ।
ਰਾਤ ਡੀਕ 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 ਹਾਰ ਕੇ ਮੈਂ ਗੁਰਦੀਪ ਨੂੰ ਪੁੱਛਿਆ, ਕਹਿੰਦਾ ਉਹਨੇ ਨਹੀਂ ਆਉਣਾ। ਇਹਨੂੰ ਪੁੱਛਿਆ, ਕਹਿੰਦੀ ਉਹ ਨਹੀਂ ਆਉਣਾ।
ਮੈਂ ਆਪਣੀ ਜ਼ਿੰਦਗੀ ਇਦਾਂ ਹੀ ਖੁੱਲੇ ਦਿਲ ਨਾਲ ਜੀਣੀ ਆ।
ਨਹੀਂ, ਖੁੱਲੇ ਦਿਲ ਨਾਲ ਜੀ ਨਹੀਂ ਰਹੇ।
ਸਾਡੇ ਘਰ ਇੱਥੇ ਪਿੰਨੀਆਂ ਲੈਂਦਾ, ਉਹਦੇ ਕੋਲ ਪੁੱਛਣ ਚ ਬੈਠਾ।
ਹਾਂ, ਕਿਉਂ ਆਇਆ ਇੱਥੇ?
ਉਹ ਤਾਂ ਮੈਂ ਉਦਾਂ ਸਵੇਰੇ ਆ ਜਾਣਾ ਕਿ ਚੱਲ ਹੁਣ ਤੁਹਾਨੂੰ ਮਿਲਣਾ ਵੀ ਪੈਂਦਾ ਆ।
ਐਡੇ ਨਹੀਂ ਉਧਰੇ ਅਸੀਂ।
ਇਹਨੂੰ ਵਾਪਸ ਕੱਢਣਾ ਹੀ ਹੋਵੇ। ਹਾਂ, ਮੈਂ ਸੱਚ ਆਉਂਦੇ ਨੇ ਤਾਂ ਬੁਲਾਇਆ ਹੀ ਨਹੀਂ। ਕਿੰਨੀ ਚਿਰ ਕਹਿੰਦਾ, "ਬੀਬੀ ਕੀ ਹਾਲ ਹੈ?" ਮੈਂ ਠੀਕ ਆ। ਇਹ ਹੁਣ ਬੀਬੀ ਭੁੱਲ ਗਈ ਇਹਨੂੰ ਹੁਣ।
ਭੁੱਲ ਗਈ ਆ।
ਯਾਰ, ਕਿੰਨਾ ਚਿਰ ਹੁਣ ਮੈਂ ਇਹਨੂੰ ਚੇਤੇ ਰੱਖਾਂ? ਇਹ ਮੈਂ ਗੋਡੇ ਕੁਟਾਣ ਕੇ ਕਦੀ ਮੈਂ ਨਹੀਂ ਰੱਖ ਸਕਦਾ।
ਸਾਰੇ ਥਾਂ ਰੱਖਣੇ ਪੈਂਦੇ ਆ। ਨਹੀਂ ਰੱਖਦਾ ਤੇ ਕਿੱਥੇ ਲੈਣਾ ਪਿੰਨੀਆਂ?
ਮੈਂ ਆਪਣਾ ਕੁੱਲੀ ਪਾ ਲੈਣੀ ਕਿਸੇ ਪਾਸੇ।
ਕੁੱਲੀ ਕਿਉਂ ਪਾਉਣੀ? ਵੱਡਿਆ ਕਮੇਲਾ ਚ ਰਹਿ ਜਾ ਕੇ।
ਨਾ ਮੈਂ ਉਹਨਾਂ ਕੋਲ ਰਹਿਣਾ, ਨਾ ਮੈਂ ਤੇਰੇ ਕੋਲ ਰਹਿਣਾ।
ਤੂੰ ਉੱਥੇ ਰਹਿਣਾ।
ਉਂਗਲ ਨਾ ਦਿਖਾਈ।
ਤੂੰ ਉੱਥੇ ਰਹਿਣਾ। ਮੇਰੀ ਉਂਗਲ ਇੱਧਰ ਰਹਿਣੀ, ਇੱਧਰ ਰਹਿਣੀ।
ਉਂਗਲ ਮੈਂ ਕਰ ਦੂੰ ਠਾਹ ਤੇਰੀ।
ਬੱਲੇ, ਕੌਣ ਜੰਮਿਆ?
ਆਪਣੇ ਉੱਧਰ ਨਹੁੰ ਨਾ ਰਿਹਾ ਕਰ, ਠੀਕ ਆ?
ਤਾਂ ਮੈਂ ਨਹੁੰ ਨਾ ਰਹਿੰਦੀ, ਕਿਹੜੇ
ਰਹਿੰਦੇ ਆ ਤੁਹਾਡੇ ਵਾਂਗੂ ਥੋੜਾ।
ਇੱਕ ਦੂਜੇ ਨਾਲ ਲੜਿਆ ਕਰੋ, ਮੇਰੇ ਨਾਲ ਨਹੀਂ ਲੜਨਾ ਕਿਸੇ ਨੇ।
ਅਸੀਂ ਭਾਵੇਂ ਲੜੀਏ, ਇੱਕ ਦੂਜੀ ਦੇ ਮਰੀ ਦਾ ਆ।
ਮੇਰੇ ਨਾਲ ਤੁਹਾਡਾ ਕੋਈ ਹੱਕ ਨਹੀਂ ਲੜਨ ਦਾ।
ਸਾਡਾ ਲੜਨ ਬਣਿਆ, ਕੋਈ ਗੱਲ
ਮੇਰੇ ਤੇ ਹੱਕ ਕੋਈ ਨਹੀਂ ਲੜਨ ਦਾ ਤੁਹਾਡਾ।
ਤਾਂ ਤੂੰ ਸਾਡੇ ਸਾਹਮਣੇ ਬੈਠ ਨਾ ਜਾਓ।
ਮੈਂ ਮੰਜਾ ਮੇਰਾ, ਅੱਧਾ ਮੰਜਾ ਮੇਰਾ, ਇਹ ਮੰਜੇ ਮੇਰੇ ਲਏ ਆ।
ਬੀਬੀ, ਇਹਦੇ ਕੱਪੜੇ ਪਾ।
ਮੈਂ ਬਣਾਏ ਆ।
ਤੇਰਾ ਕੋਈ
ਮੈਂ ਕਹਿੰਦਾ ਇਹਨੂੰ ਕਹ ਕੱਪੜੇ ਪਾ ਤੇ ਨਿਕਲ ਜਾ ਇੱਥੋਂ।
ਹਾਂ, ਨਿਕਲਦਾ ਉਹ। ਹੁਣ ਕੀ ਕਰਨਾ, ਰਾਤ ਟਾਈਮ ਕੱਲ ਕਢਾਤਾ ਜਿਹੜਾ ਕੱਢ ਤੇ ਕੱਢਣ ਵਾਲਾ।
ਨਹੀਂ, ਅਸੀਂ ਖਾਣ
ਤੇ ਆਪਾਂ ਫੋਨ ਕੀਤਾ ਤੇ ਸਾਨੂੰ ਪਤਾ ਕੀ ਸਿਰ ਸਵਾਹ ਪਾਈ ਮੇਰੇ, ਕਹਿੰਦਾ ਤੂੰ ਤੇ ਪੀਣੀ ਸੀ, ਅੱਜ ਪੀ ਲਈ ਲੈ।
ਆਏ ਪੀਤੀ ਨਹੀਂ ਨਾ ਕਦੀ।
ਮੈਂ ਕਿਹਾ ਤੂੰ ਤੇ ਮੈਨੂੰ ਪਿਲਾਉਂਦਾ ਇੱਥੇ ਲੈ ਕੇ ਆਇਆ।
ਰਾਤ ਜਾਲ ਛੱਡ ਦਿੱਤੇ ਨਾ।
ਛੱਡਤਾ।
ਛੱਡ ਦਿੱਤੇ ਰਾਤ ਇਹਨੇ।
ਸਾਰਾ ਕੁਛ।
ਉਹ ਯਾਰਾਂ ਨੂੰ ਵੀ ਬਰਖਲਾਫ ਕਰੀ ਜਾਂਦੀ ਮੇਰੇ। ਮੇਰੇ ਯਾਰਾਂ ਨੂੰ ਵੀ ਵਿਰੋਧ ਕਰਦੇ ਮੇਰੇ।
ਨਹੀਂ।
ਆਪ ਤਾਂ ਤੁਸੀਂ ਹੋਏ ਆ ਮਤਲਬ ਹੀ ਉਹ।
ਲੈ ਲਓ।
ਮੈਂ ਆਪਣੀ ਘਰ ਵਾਲੀ ਨਾਲ ਚੱਲ ਗਿਆ ਤੇ ਇੰਨਾ ਬੁਰਾ ਹਾਲ ਤੁਹਾਡਾ।
ਯਾਰਾਂ ਨੂੰ ਸਾਰਾ ਪਤਾ ਲੱਗ ਗਿਆ ਵੀ ਇਹ ਮਤਲਬੀ ਯਾਰ ਆ।
ਮਤਲਬ ਹੀ ਆ। ਉਹ ਤੇ ਬੀਬੀ ਇਹਨੂੰ ਬੜੇ ਬੜੇ ਚਿਰ ਦਾ ਪਤਾ ਕਿ ਮਤਲਬ ਹੀ ਹੈ।
ਮੈਂ ਚੱਲ ਜਾਣਾ ਬੀਬੀ ਛੱਡ ਕੇ ਇਸ ਘਰ। ਮੈਂ ਕਹਿ ਦੇਣਾ ਅੱਜ ਮਨਪ੍ਰੀਤ ਨੂੰ, ਮੈਂ ਨਾ ਖੋਲ ਲਾ ਦਰਵਾਜ਼ੇ, ਚੱਲੀਏ।
ਕਿਉਂ?
ਨਹੀਂ।
ਮਨਪ੍ਰੀਤ ਕਿੱਦਾਂ ਖੋਲੂਗੀ? ਉਹਦਾ ਭਰਾ ਰਾਜੀ ਰਵੇ, ਤੂੰ ਕਿਉਂ ਜਾਏ?
ਆਪਾਂ ਰਹਿਣਾ ਹੀ ਨਹੀਂ।
ਤੂੰ ਕਿਉਂ ਜਾਏ?
ਮੇਰੇ ਨਾਲ ਇੰਨੀਆਂ ਗੱਲਾਂ ਆ, ਬੁੱਢੀ ਆਵੇ ਆ ਦੇਖਾ, ਬੁੱਢੀ ਲੱਗਦੀ ਸ਼ਰੀਫ ਤੇ।
ਨਹੀਂ, ਮੈਂ ਕੀ ਕਹਿੰਦੀ, ਮੈਂ ਤੇ ਇਹੋ
ਕਿੱਦਾਂ ਚਿਣਕਦੀ ਆ, ਵਿੱਚ ਸੁੱਟ ਆਓ ਇਹਨੂੰ।
ਉਹ ਮੈਂ ਇੰਦਰਿਆ ਸੁੱਟਣ ਵਾਲਾ।
ਮੇਰੀ ਘਰ ਵਾਲੀ ਨੂੰ ਇੰਨਾ ਮੰਦਾ। ਹੁਣ ਉਹ ਅੱਗੇ ਤੁਹਾਡੀ ਇੱਜ਼ਤ ਕਰਦੀ, ਹੁਣ ਨਹੀਂ ਕਰੂਗੀ।
ਉਹ ਨਾ ਕਰ ਅੱਗੇ।
ਇਹ ਕੀ ਹੋਏਗਾ?
ਹੁਣ ਨਹੀਂ ਕਰੂਗੀ।
ਨਾ ਕਰੇਗੀ।
ਪਤਾ ਜਾਊ ਲੱਗ ਤੈਨੂੰ।
ਅੱਗੇ ਕੀ ਲੈ ਮੈਨੂੰ ਮੈਂ ਕਾਹਦਾ ਮੈਨੂੰ ਪਤਾ ਲੱਗਣਾ?
ਲੱਗੂ ਤੈਨੂੰ ਪਤਾ। ਤੈਨੂੰ ਹੁਣ ਲੱਗੂ ਪਤਾ।
ਮੈਨੂੰ ਜਿਹੜੀ ਉਹ ਦਿੰਦੀ ਆ ਠੋਲੀਆਂ ਲਿਆ ਕੇ।
ਹਾਂ, ਉਹਨੂੰ।
ਅਸੀਂ ਕੋਈ ਖਾਣ ਦੇ ਭੁੱਖੇ ਨਹੀਂ।
ਉਹ ਬੀਬੀ, ਗੱਲ ਇੱਥੇ ਮੁੱਕਦੀ ਆ, ਤੁਸੀਂ ਆਪਣਾ ਪੋਤਾ ਗਵਾ ਲਿਆ ਉੱਥੇ ਵਿਆਹ 'ਚ। ਸਿੱਧੀ ਪੱਧਰੀ ਗੱਲ। ਹੁਣ ਤੂੰ ਜਿੱਦਾਂ ਮਰਜ਼ੀ ਰੋ ਪਿੱਟ ਬਿਲਕ ਭਾਵੇਂ, ਇਹ ਉਹਨਾਂ ਦਾ ਹੀ ਰਹਿਣਾ ਵਾ।
ਨਹੀਂ।
ਆ ਜਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਇਹਦਾ ਕੰਮ ਹੋ ਗਿਆ, ਬੜੀ ਵਧੀਆ।
ਇਹਦਾ ਕੰਮ ਹੋ ਗਿਆ, ਬੜੀ ਵਧੀਆ ਗੱਲ ਆ।
ਕਾਹਦਾ?
ਇਹਦਾ ਕੰਮ ਹੋ ਗਿਆ।
ਮਹਾਰਾਜ ਤਰੱਕੀ ਕਰੇ। ਚਲੋ ਕੋਈ ਗੱਲ ਨਹੀਂ, ਇੱਥੇ ਬੜੇ ਬੜੇ ਭੁੱਲ ਜਾਂਦੇ ਆ।
ਨਹੀਂ, ਹੁਣ ਕਰੀ ਓਦਾਂ ਕਹਿੰਦੀ ਬੜੇ ਬੜੇ ਭੁੱਲ ਰਹੇ।
ਸਾਬੀ, ਮੈਂ ਇੱਕ ਦਿਨ
ਉਹਨੂੰ ਸੱਚੀ ਟੈਨਸ਼ਨ ਪੈ ਗਈ ਆ।
ਨਾ ਲਿਆ ਆਸਰਾ ਯਾਦ ਰੱਖ, ਮਾਰ ਮਾਰ ਬਾਹਰ ਕੱਢ ਦੂੰ।
ਉਹ ਸੁਣ ਹੁਣ ਬੀਬੀ ਉਹਦੀ ਗੱਲ ਸੁਣ।
ਮੇਰੀ ਸੁਣ ਲੈ, ਕਹਿੰਦਾ, ਮੈਂ ਕਿਹਾ ਕਾਕਾ ਹੁਣ ਬੜਾ ਡਰ ਲੱਗਦਾ, ਮੈਂ ਕਿਹਾ ਅੱਜ ਤੇ ਬੜੇ ਚੰਗੇ ਕਦਰ ਕਰਦੇ ਤੁਸੀਂ, ਪਰ ਸਮਾਂ ਏਦਾਂ ਦਾ ਹਾਲਾਤ ਬਣਾ ਦਿੰਦਾ।
ਆ ਗਏ ਹੁਣ।
ਤੇ ਆਹ ਜਵਾਬ ਰਾਤ ਮੈਨੂੰ ਜਵਾਬ ਮਿਲ ਗਿਆ ਇਸ ਚੀਜ਼ ਦਾ।
ਮਿਲ ਗਿਆ।
ਕਹਿੰਦਾ, ਮੰਮੀ ਇਹ ਕਿੱਥੋਂ ਸੋਚ ਲਿਆ, ਸਾਰੀ ਦੁਨੀਆ ਛੱਡ ਦਾਂਗਾ, ਆਪਣੇ ਘਰਦਿਆਂ ਨੂੰ ਨਹੀਂ ਛੱਡੂੰਗਾ ਮੈਂ। ਤੇ ਆਹ ਘਰ ਦੇ ਮਾਂ ਦਾਦੀ ਇੱਥੇ ਬੈਠੀਆਂ, ਪਿਓ ਬੈਠਾ, ਤੇ ਰਾਤ ਉੱਥੇ ਘੁੰਮਣ ਚੱਲ ਗਿਆ। ਅਸੀਂ ਡਿੱਕੀ ਵੀ ਕੇਕ ਕੱਟਣਾ ਸੀ, ਕੇਕ ਲਿਆਂਦਾ ਘਰ, ਤੇ ਹੁਣ ਉਹ ਖਸਮਾਂ ਖਾਣ ਢੇਰਾਂ ਤੇ ਸੁੱਟਾਂਗੇ ਅਸੀਂ।
ਕਹਿੰਦਾ ਉਹਨਾਂ ਦੇ ਏਡੇ ਏਡੇ ਸੋਹਣੇ ਗੱਦੇ, ਜਦੋਂ ਮੈਂ ਲੰਮਾ ਪੈਣਾ ਨਾ ਫਾਈਵ ਸਟਾਰ ਵਾਲੀ ਫੀਲਿੰਗ ਆਉਂਦੀ।
ਓਏ, ਮੇਰੀ ਗੱਲ ਸੁਣ।
ਕਹਿੰਦਾ ਉਹਨਾਂ ਦੇ ਬਾਥਰੂਮ ਸਭ ਇਦਾਂ ਦੇ, ਭਾਵੇਂ ਭੁੰਜੇ ਸੁੱਟ ਕੇ ਰੋਟੀ ਖਾ ਲਾ।
ਸਾਬੀ ਸੁਣੀ।
ਆਰਾਮ।
ਇਹ ਖਾਂਦਾ ਹੋਣਾ ਹੈ।
ਮੈਂ ਤੂੰ ਥੱਲੇ ਲੱਗਾ, ਤੂੰ ਖਾ ਸਕਦਾ।
ਨਹੀਂ, ਮੈਨੂੰ ਬਾਥਰੂਮ 'ਚ ਰੋਕ ਕੇ ਰੋਟੀ ਦਿੰਦੇ ਆ।
ਸਾਬੀ, ਮੇਰੀ ਤਾਂ ਸੁਣ ਲੈ।
ਆਉਂ ਹੋ ਗਿਆ, ਆਉਂ ਕਰ ਲਓ, ਆਊਂ।
ਬੀਬੀ, ਤੇਰਾ ਰੂਪ ਜਿਹੜਾ ਵੇਖਿਆ ਨਾ ਅੱਜ ਮੈਂ, ਦੋਗਲਾ ਰੂਪ। ਵਾਹ।
ਕੀ ਮੈਂ ਕੀਤਾ? ਹਰਾਮਦਿਆ ਨਾ।
ਦੋਗਲਾ।
ਮੈਂ ਤਾਂ ਗੱਲਾਂ ਸੱਚੀਆਂ ਕੀਤੀਆਂ, ਮੈਂ ਕੋਈ ਝੂਠ ਨਹੀਂ ਮਾਰਿਆ, ਨਾ ਕਿਸੇ ਨੂੰ ਗਾਲ, ਨਾ ਕੋਈ ਗੱਲ ਮੈਂ।
ਨਹੀਂ ਬੀਬੀ, ਇਹ ਜਚੀਆਂ ਨਹੀਂ ਮੈਨੂੰ ਗੱਲਾਂ।
ਮੈਨੂੰ ਇਹ ਹੈ ਕਿ ਆਪਣੇ ਘਰ ਠੀਕ ਆ ਸਾਰੀ ਦੁਨੀਆ।
ਮੈਨੂੰ ਨਹੀਂ ਜਚੀਆਂ ਤੇਰੀਆਂ ਗੱਲਾਂ।
ਚਲੋ ਬੜੇ ਦਿਨਾਂ ਦੇ ਤੇ।
ਮੈਨੂੰ ਨਹੀਂ ਜਚੀਆਂ ਤੇਰੀਆਂ ਗੱਲਾਂ।
ਚੱਲ ਨਹੀਂ ਲੱਗੀਆਂ, ਇਹਨਾਂ ਨੇ ਜ਼ਰੂਰ ਕਰਨੀਆਂ ਗੱਲਾਂ। ਮੇਰੇ ਲਾਗੇ ਨਾ ਬੈਠੀਂ ਅੱਜ ਤੋਂ ਲਾ ਕੇ।
ਉਂਗਲ ਨਾ ਕਰੀਂ ਮੇਰੇ ਵੱਲ।
ਪਹਿਲਾਂ ਐ ਸਾਬੀ ਪਹਿਲਾਂ
ਵੇਖ ਲਾ।
ਨਹੀਂ ਤੇਰੇ ਨਾਲ ਰਿਹਾ ਕੋਈ ਅੱਜ ਹਿਸਾਬ ਕਿਤਾਬ।
ਨਾ ਰਿਹਾ।
ਓਏ।
ਬਲਾਈ।
ਤੇਰਾ ਹਿਸਾਬ ਹੋ ਗਿਆ ਹੁਣ, ਤੈਨੂੰ ਕੀ ਲੋੜ ਆ ਹੁਣ?
ਤੇਰਾ ਹਿਸਾਬ ਹੋ ਗਿਆ ਹੁਣ।
ਕਾਹਦਾ ਹਿਸਾਬ ਹੋ ਗਿਆ ਮੈਨੂੰ?
ਹੋ ਗਿਆ ਬੜਾ ਸੋਹਣਾ।
ਹਾਂ।
ਹੁਣ ਤੇਰੇ ਨਾਂ ਲੈਣਾ, ਮੇਰਾ ਨਾਂ ਲੱਗਣਗੇ, ਕੋਈ ਗੱਲ ਨਹੀਂ, ਦੁਨੀਆ ਲੈਣ ਵਾਲੀ ਬਹੁਤ ਹੈ।
ਹਾਂ।
ਦੁਸ਼ਮਣ ਬਣੇ ਸਾਡੇ ਦੋਵਾਂ ਜੀਆਂ ਦੇ।
ਲੈ ਲੈ।
ਸੁਣ ਲੈ।
ਸੁਣ ਲਿਆ।
ਸੁਣ ਲੈ, ਅਸੀਂ ਦੁਸ਼ਮਣ।
ਹੋਰ ਦੁਸ਼ਮਣੀ ਹੈ।
ਇਹ ਫੁੱਲ ਜਿਹੜੀ ਅਸੀਂ ਦਿੱਤੀ ਹੈ ਨਾ, ਇਹ ਫੁੱਲ ਹੈ।
ਉਹੀ ਤੇ ਢਿੱਲ ਸਾਡੀ ਨੇ ਤੇ ਮਾਰਿਆ ਬਹੁਤਾ।
ਸਾਡੇ ਦੋਵਾਂ ਜੀਆਂ ਦੇ ਪੇਸ਼ ਪੈ ਗਈਆਂ ਦੋਨੇ ਬੁੱਢੀਆਂ।
ਇਹਦੀ ਹੁਣ ਨੱਥ ਕੱਸ ਦੋ ਇਹਦੀ ਮਾੜੀ ਜਰਾ ਕੁ, ਲਗਾਮ ਨੂੰ ਹੱਥ ਪਾਓ ਇਹਦੇ।
ਇਹਨਾਂ ਦੀ ਕੀ ਜੁਰਤ ਆ ਕੱਸ ਦੇਣ? ਹੈਗੀ ਇਹਨਾਂ ਦੀ ਜੁਰਤ?
ਬਸ।
ਸਾਡੀ ਜੁਰਤ ਹੈਗੀ ਆ।
ਹੈਂ?
ਇਹਨੇ ਬੀਬੀ ਅੱਜ ਖਾ ਲਿਆ।
ਐਡੀ ਜੁਰਤ ਦੀ ਮਾਲਕ ਨਹੀਂ ਹੈਗੇ ਤੁਸੀਂ।
ਇਹਦੇ ਅੱਜ ਵੱਜ ਜਾਣੀ ਆ ਮੇਰੇ
ਕੀ ਗੱਲ?
ਕੀ ਗੱਲ ਕੀ?
ਕੀ ਗੱਲ ਹੈ?
ਆਹੋ, ਐਡੀ ਜੁਰਤ ਨਹੀਂ ਹੈਗੀ।
ਇਹ ਜੁਰਤ ਹੈਗੀ ਆ।
ਕਿ ਕਵੇਂ ਕਿ ਇੱਥੇ ਨਹੀਂ ਜਾਣਾ, ਮੈਂ ਜਾ ਸਕਦਾ, ਮੈਂ ਘਰ 'ਚ ਰਾਜਾ ਆ।
ਰਾਜਾ ਦੇਖਿਆ ਰਾਜਾ, ਆ ਤੇ ਕਾਹਦਾ ਰਾਜਾ ਤੂੰ?
ਜੁੱਤੀਆਂ ਦਾ ਰਾਜਾ, ਜੁੱਤੀਆਂ ਖਾ।
ਰਾਜਾ, ਜ਼ਮੀਨਾਂ ਜਾਇਦਾਦਾਂ ਦਾ ਮਾਲਕ ਆ ਮੈਂ।
ਹਾਂ। ਅੱਛਾ।
ਦੇਖਿਆ?
ਠੀਕ ਆ।
ਬੀਬੀ ਕੀ ਕਰਾਂ, ਨੰਗ
ਉਹੀ ਤੇ ਗੱਲ।
ਦੇਖਦੀ ਦੇਖ ਕਿੱਦਾਂ ਕੌਰ ਵੀ ਲੱਗਾ।
ਧੰਨਾ ਕਰਾ ਪੂਰਾ।
ਸਾਡਾ ਉਹਦੇ ਸਾਡੇ ਜਿਹੜੀ ਮਾੜੀ ਮੋਟੀ ਸਾਡੇ ਜਾਨ ਉਹ ਵੀ ਕੱਢ ਦਿੱਤੀ।
ਇਹ ਆਪੇ ਨਿਕਲਣੀ ਆ। ਹਾਂ ਤੇ ਰਾਤ ਦੇ
ਤੂੰ ਕਿਹੜੀ ਗੱਲੋਂ ਟੈਨਸ਼ਨ ਲੈਣੀ, ਆਪਾਂ ਤੇਰੇ ਕੋਲ ਆ, ਇਹਨੂੰ ਕਰ ਵੀ ਰੱਖਣੀ ਆ।
ਇਹ ਤਾਂ ਮੇਰੇ ਤੋਂ ਬਗੈਰ ਇੱਕ ਮਿੰਟ ਨਹੀਂ ਰਹਿੰਦਾ।
ਉਹ ਰਹਿਣ ਲੱਗ ਪਿਆ ਵਾ।
ਬਦਲ ਗਿਆ ਹਰਾਮਜ਼ਾਦਾ ਇਹ।
ਰਾਤ ਸਾਰੀ ਨੀਂਦ ਨਹੀਂ ਆਈ ਵੀ ਇਹ ਕੀ ਬਣਿਆ ਸਾਡਾ।
ਕਰਾਂ ਸਰਪੰਚ ਨੂੰ ਫੋਨ।
ਪਤਾ ਹੀ ਨਹੀਂ ਪਿਆ। ਮੈਂ ਤੈਨੂੰ ਵੀ ਪੁੱਛਿਆ ਨਹੀਂ।
ਮੈਂ ਕਿਹਾ ਉਹਨੇ ਕਹਿੰਦੀ ਉਹਨੇ ਆਉਣਾ। ਪਹਿਲਾਂ ਇਹਦੇ ਪੇ ਨੂੰ ਪੁੱਛਿਆ, ਕਹਿੰਦਾ ਉਹਨੇ ਨਹੀਂ ਆਉਣਾ। ਮੈਂ ਕਿਹਾ ਕੀ ਗੱਲ? ਮੈਂ ਕਿਹਾ ਆਏ।
ਲੈ ਲੈ, ਮੇਰਾ ਅਮਰਤ, ਮੇਰਾ ਅਮਰਤ ਲੈ ਲੈ।
ਮੰਗਾਵਾਂ ਕਾਗਜ਼ ਬੇਦਖਲ ਵਾਲੇ?
ਮੈਂ ਕਿਹਾ ਕਹਿੰਦਾ ਸੀ ਅਸੀਂ ਕੇਕ ਕੱਟਣਾ।
ਮੈਂ ਕਹਿੰਦਾ ਸਰਪੰਚ ਨੂੰ ਕਰਾਂ ਫੋਨ, ਕਰੀਏ ਬੇਦਖਲ ਇਹਨੂੰ।
ਮੈਨੂੰ ਨੀਂਦ ਨਾ
ਆ ਬੀਬੀ, ਤੈਨੂੰ ਮੈਂ ਲੱਗਦਾ ਏਦਾਂ ਕਰ, ਤੇਰੇ ਨਾਲ ਮੇਰੀ ਜਾਨ ਵਸਦੀ ਏ ਬੀਬੀ, ਲਵ you ਯਾਰ।
ਬਸ ਜਾਨ ਨਿਕਲ ਗਈ। ਹੁਣ ਤੇਰੀ ਜਾਨ ਕਾਹਦੀ ਆ?
ਸੈਨ ਬੀਬੀ ਕਰਾ ਕਰਨੇ ਤੂੰ ਕਿ ਨਹੀਂ?
ਇੱਕ ਮੇਰੀ ਜਾਨ ਹੈਗੀ ਮੇਰੀ ਘਰ ਵਾਲੀ, ਇੱਕ ਮੇਰੀ ਜਾਨ ਹੈਗੀ ਤੂੰ।
ਉਹ ਮੈਨੂੰ ਕਾਹਨੂੰ ਰਲਾਇਆ ਨਾਲ? ਰਾਮ ਤੇਰਾ ਨਾਂ, ਇਹ ਉੱਤੇ ਫੋਕੀਆਂ ਗੱਲਾਂ ਨਾ ਕਰ, ਨਾ ਕਰ ਭੁੱਲ ਕੇ ਫੋਕੀਆਂ ਗੱਲਾਂ।
ਉਹ ਕਾਗਜ਼ ਪਏ, ਮੈਂ ਮੰਗਾ ਲਏ।
ਮੈਂ ਜਾਣਦੀ ਜਿੱਥੋਂ ਬੋਲਣ ਡਿਆ ਮੈਂ।
ਬੇਦਖਲ ਕਰਨਾ।
ਨਹੀਂ ਬੀਬੀ, ਏਦਾਂ ਦੀ ਸੱਚੀ ਕੋਈ ਗੱਲ ਨਹੀਂ। ਲਵ you ਛੋਟਾ ਤੈਨੂੰ।
ਸੁੱਟੀਏ, ਸੁੱਟਣ ਜੋਗੇ ਰਹੇ ਨਾ। ਉਹ ਬਾਪੂ ਇੱਧਰ ਆ।
ਉਹ ਨਹੀਂ, ਕਾਗਜ਼ ਰੱਖੇ ਤੇ ਬੇਦਖਲ ਵਾਲੇ।
ਅੱਛਾ, ਕਾਗਜ਼ ਲੈਣ ਗਿਆ।
ਬੀਬੀ ਮਜ਼ਾਕ ਯਾਰ, ਤੈਨੂੰ ਲੱਗਦਾ ਤੇਰੇ ਨਾਲ ਮੈਂ ਏਦਾਂ ਕਰ, ਤੁਹਾਡੇ ਚ ਤੇ ਮੇਰੀ ਜਾਨ ਵਸਦੀ ਆ।
ਸਾਡੀ ਤਾਂ ਜਾਨ ਨਿਕਲ ਗਈ।
ਨਹੀਂ।
ਕਹਿੰਦਾ ਮੈਂ ਰਹਿਣਾ ਨਹੀਂ ਇੱਥੇ।
ਓਏ ਅਮਰਤ, ਤੂੰ ਉਹਨੂੰ ਕਰ ਤਾਂ ਬੰਦ ਕਰ ਦੇ ਨਾ।
ਸੁੱਟਣ ਜੋਗੇ ਰਹੇ ਨਾ। ਸਾਡੇ ਹੱਥੋਂ ਤੈਨੂੰ ਲੈ ਗਏ। ਤੂੰ ਪਾਰੀ ਕਰ, ਉਹ ਫੇੜੇ ਉਹ ਤੇਰੀਆਂ ਫੋਕੀਆਂ ਗੱਲਾਂ ਦਾ। ਫੋਕੀਆਂ ਗੱਲਾਂ ਕਰ, ਪਾਰੀਆਂ ਪੂਰੀਆਂ। ਹੈਂ?
ਓ ਬੀਬੀ, ਮਜ਼ਾਕ ਲੱਗੇ ਤੇਰੇ, ਖਿਜਾਉਂਦੇ ਆ ਇਹ, ਜਾਣ ਕੇ ਖਿਜਾਉਂਦੇ ਤੈਨੂੰ।
ਖਿਜਾਉਂਦੇ ਕਿਉਂ?
ਉਹ ਮੈਨੂੰ ਪਤਾ ਨਹੀਂ।
ਤੈਨੂੰ ਛੱਡ ਸਕਦਾ ਮੈਂ?
ਮੈਂ ਐਡੀ ਪਾਗਲ ਤਾਂ ਨਹੀਂ।
ਮੈਂ ਆਪਣਾ ਘਰ ਛੱਡ ਸਕਦਾ?
ਮੈਂ 100 ਸਾਲ ਦੀ ਉੱਤੇ ਹੋ ਗਈ ਹਾਂ, ਮੈਨੂੰ ਅਜੇ ਪਤਾ ਹੀ।
ਮੈਂ ਆਪਣਾ ਘਰ ਛੱਡ ਸਕਦਾ? ਮੈਂ ਹੁਣ ਤੱਕ ਨਹੀਂ ਬਦਲਿਆ ਜੱਟ। ਓ ਮੈਂ ਹੀ ਇੱਕ ਜਿਹੜਾ ਤੁਹਾਡੇ ਨਾਲ ਕੱਟੀ ਜਾਨਾ।
ਬੜੀਆਂ ਬੜੀਆਂ ਗੱਲਾਂ ਛਡਾ ਦਿੰਦੀਆਂ।
ਮੈਂ ਹੀ ਆ ਜਿਹੜਾ ਤੁਹਾਡੇ ਨਾਲ ਕੱਟੀ ਜਾਨਾ। ਤੈਨੂੰ ਤੇਰਾ ਮੇਰਾ ਰਿਸ਼ਤਾ ਹੋਰ ਆ ਇੱਕ ਦੁਨੀਆ 'ਚ।
ਗਵਾਹ ਮੈਂ।
ਕਾਹਦਾ ਰਿਸ਼ਤਾ ਰਹਿ ਗਿਆ, ਹਰਾਮਜ਼ਾਦਿਆ? ਰਿਸ਼ਤਾ ਕਾਹਦਾ ਰਹਿ ਗਿਆ?
ਮਨਦੀਪ ਸਿੰਘ।
ਉੱਥੇ ਜਾ ਕੇ ਵੀ ਯਾਦ ਨਹੀਂ ਕਰਦਾ ਕਿਸੇ ਨੂੰ। ਇਗਨੋਰ ਇੰਨਾ ਕਰਦਾ, ਸੋਹਰਿਆਂ ਤੋਂ ਚੱਲ ਜਾਂਦਾ, ਇਗਨੋਰ ਹੀ ਕਰਨ ਲੱਗ ਪੈਂਦਾ।
ਕੱਲੀ ਨੂੰ ਛੱਡ ਕੇ।
ਬੀਬੀ ਨਾ ਅਜੇ ਵੀ ਕਰੀਂ, ਮੰਨ ਲੈ ਮੇਰੀ ਗੱਲ ਨਾ।
ਮਜ਼ਾਕ ਨਹੀਂ ਕਰਨਾ ਮੈਂ, ਸੀਰੀਅਸ ਆ ਗੱਲ ਇਹ।
ਨਾ ਬੀਬੀ, ਨਾ ਕਰੀਂ। ਨਾ ਬੀਬੀ, ਨਾ ਕਰੀਂ।
ਉਹ ਕਹਿੰਦੀ ਮੈਂ ਨਹੀਂ ਲਾਉਣਾ। ਹੁਣ ਮੁੱਕਰਦੀ ਕਿਉਂ ਆ?
ਮੈਂ ਉਹਦੇ ਕਰਨ ਵਾਲੇ ਦੂਜੇ ਲਾਉਣ ਵਾਲੇ।
ਹਾਂ, ਮੇਰੀ ਬੀਬੀ ਮੇਰੇ ਨਾਲ ਪਿਆਰ ਕਰਦੀ ਆ। ਬੀਬੀ ਨਹੀਂ, ਲਵ you.
Pad ਲੈ ਕੇ ਆਉਣਾ।
ਬੀਬੀ, ਅੱਜ ਤੋਂ ਬਾਅਦ ਮੈਂ ਨਹੀਂ, ਅੱਗੇ ਤੋਂ ਨਹੀਂ ਕਰਾਂਗਾ। ਚੱਲ ਪੜ੍ਹਨੇ ਅਜੇ ਤੱਕ ਲੋਕਾਂ ਦੇ ਬੜੇ ਮੈਸੇਜ ਆਏ ਕੱਲ੍ਹ ਦੇ।
ਇਹ ਦਫਾ ਹੋਇਆ, ਮੇਰੇ ਲਾਗੇ ਕੋਈ ਮੈਸੇਜ ਨਹੀਂ ਪੜ੍ਹਨੇ।
ਨਹੀਂ, ਮੈਂ ਪਾਰੀ ਵੀ ਨਹੀਂ ਕਰਨੀ।
ਨਾ, ਅੱਜ ਤੋਂ ਬੰਦ ਹੈ ਬਿਲਕੁਲ।
ਇੱਕ ਕਰ ਦੇ।
ਮੈਂ ਕਿਹਾ ਕਹੀ ਨਹੀਂ, ਬਿਲਕੁਲ ਨਹੀਂ ਕਰਨੀ। ਤੂੰ ਹੁਣ ਪਾਰੀਆਂ ਉੱਥੇ ਕਰਾ ਜਾ ਕੇ ਆਪਣੀ, ਉੱਥੇ ਕਰਾ ਜਾ ਕੇ।
ਨਹੀਂ, ਕਰ ਦੇ, ਇੱਕ ਕਰ ਦੇ।
ਨਹੀਂ, ਨਹੀਂ।
ਇੱਕ ਕਰ ਦੇ।
ਬਸ ਬਿਲਕੁਲ।
ਕਰ ਦੇ ਛੇਤੀ।
ਬੜੀਆਂ ਕੀਤੀਆਂ।
ਨਹੀਂ, ਇੱਕ ਕਰ।
ਨਹੀਂ, ਨਹੀਂ।
ਨਹੀਂ, ਇੱਕ ਕਰ।
ਨਹੀਂ, ਨਹੀਂ, ਇਹ ਗੱਲ ਹੋਣੀ ਨਹੀਂ, ਮੈਂ ਤੈਨੂੰ ਦੱਸਤਾ, ਮੈਂ ਵੀ ਨਾਲ ਆਉਂ। ਅੱਛਾ ਨਾ।
ਉਹਦੇ ਉੱਧਰ ਬੈਠੀ ਹੈ ਨਾ।
ਹੁਣ ਚੁੱਪ ਕਰਕੇ ਬੈਠਾ।
ਤੇਰਾ ਹਾਂ ਹੋ ਜੇ ਤੇ ਉਹ ਤੇ ਆਪੇ ਮੰਨ ਜਾਣਾ, ਤੂੰ ਕਹਿ ਨਾ ਕਿ ਕੋਈ ਗੱਲ ਨਹੀਂ। ਚੱਲ, ਇੱਕ ਵਾਰੀ ਮੰਨ।
ਮੈਂ ਉੱਥੇ ਰੋਟੀ ਨਹੀਂ ਖਾਣੀ।
ਵਿੱਚ ਡਰ ਹੈਗਾ।
ਇੱਕ ਵਾਰੀ ਤੇ ਮਾਫ ਹੋ ਹੀ ਜਾਂਦਾ।
ਨਹੀਂ, ਮੈਂ ਆਪਣੀ ਨੂੰਹ ਦੇ ਕਿਉਂ ਮੈਂ ਨਿਆਦਰੀ ਕਰਾਂ, ਕਿਉਂ ਕਰਾਂ ਮੈਂ?
ਇੰਨਾ ਨੂੰਹ ਤੇ
ਮੈਂ ਨੂੰਹ ਦੇ ਨਾਲ ਰਹਿਣਾ ਮੈਂ।
ਕੱਲ ਤੇ ਨੂੰਹ ਤੈਨੂੰ ਜ਼ਹਿਰ ਲੱਗਣ ਦੀ ਸੀ।
ਨਹੀਂ, ਜੇ ਕਿਤੇ ਖਾਣ ਪੀਣ ਬਾਹਰ ਤੁਸੀਂ ਗਏ ਤਾਂ ਸਾਡਾ ਖਾਣ ਪੀਣ ਜਿਹੜਾ ਉਹ ਮਹਿੰਗਾ ਪੈਣਾ, ਤੁਹਾਡਾ ਇੱਥੇ ਕੀਤਾ ਖਵਾਲ ਪਿਆਲ ਕੇ ਤੁਹਾਨੂੰ ਲੱਖ ਲਾਹਨਤ ਤੁਹਾਡੇ।
ਬਸ ਹੁਣ ਕਿੰਨੀ ਕੁ ਹੋਰ ਕਰਾਉਣੀ ਆ?
ਹਾਂ, ਇੱਕ ਸਮੋਸਾ ਉਹ ਇੱਕ ਇੱਕ ਖਾਣਾ ਸੀਗਾ, ਉਹ ਵੀ ਨਹੀਂ ਤੂੰ ਖਵਾ ਸਕਿਆ।
ਵੀ ਸਾਰਿਆਂ ਨੇ ਬੇਇੱਜ਼ਤੀ ਕਰਾਤੀ ਅੱਜ ਮੇਰੀ ਤਾਂ।
ਹਾਂ, ਤੇ ਬੇਇੱਜ਼ਤੀ ਤਾਂ ਆਪ ਜਾਣ ਕੇ ਕਰਾਈ।
ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਕਰਨਾ ਉਹ ਗੱਲ ਨਹੀਂ ਰਹੀ ਮੇਰੀ।
ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਣਾ।
ਹਾਂ।
ਤੈਨੂੰ ਪੈਣਾ ਫਰਕ, ਮੈਨੂੰ ਕੋਈ ਫਰਕ ਨਹੀਂ ਪੈਣਾ।
ਮੈਨੂੰ ਫਿਰ ਉਹ ਹਿਸਾਬ ਨਾਲ ਬੁਲਾਈਂ ਨਾ ਫਿਰ।
ਨਾ ਬੁਲਾਈਂ, ਤੂੰ ਆਪੇ ਬੁਲਾਉਣਾ।
ਨਾ।
ਆਹੋ, ਹੁਣ ਇਹ ਚੱਕੀ ਥੱਲਿਓਂ ਹੱਥ ਨਿਕਲ ਗਿਆ ਤਾਂ ਬਸ ਤੂੰ ਕੌਣ, ਮੈਂ ਕੌਣ?
ਮੈਂ ਤੇਰੇ ਵਰਗਾ ਨਹੀਂ ਹੈਗਾ ਮਤਲਬ।
ਨਾ, ਮੈਂ ਕੀ ਤੇਰਾ ਮਤਲਬ ਕੱਢਿਆ ਵਾ?
ਰਾਤ
ਤੂੰ ਮੇਰੇ ਤੋਂ ਕੱਢਿਆ, ਮੈਂ ਤੇਰਾ ਕੱਢਿਆ ਮਤਲਬ? ਹੈਂ?
ਮਾਰਦੀ ਬੀਬੀ ਮਿਹਣੇ।
ਆਪਣੇ ਮਿਹਣੇ ਮਾਰਨ ਲੱਗ ਪਏ ਅੱਜ।
ਮਿਹਣੇ ਨਹੀਂ ਕਿ ਮਿਹਣੇ, ਮਿਹਣੇ ਨਹੀਂ, ਪਿਆਰ ਦੀ ਗੱਲ ਹੈ।
ਮੈਂ ਸੱਚੀ ਚੱਲ ਫਿਰ ਪਿਆਰ ਕਰਨਾ, ਪਾਰੀ ਕਰ ਦੇ, ਪਾਰੀ ਕਰ ਦੇ।
ਪਾਰੀ ਨਾਲ ਜ਼ਿਆਦਾ ਹੁੰਦਾ ਪਿਆਰ।
ਆ ਪਾਰੀ ਨਾਲ ਜ਼ਿਆਦਾ ਨਹੀਂ, ਫਿਰ ਮੈਂ ਨਹੀਂ ਕਰਦਾ।
ਸਾਨੂੰ ਕਾਕਾ ਗੋਪੀ ਇੰਨਾ ਕੁ ਮਾਣ ਹੈ ਕਿ ਆਹ ਸਾਡੇ ਨਿਆਣੇ ਨਹੀਂ ਏਦਾਂ।
ਓ ਤੁਹਾਡੀ ਭੈਣ ਨੂੰ ਬਸ ਕਰੋ ਓਏ।
ਪਰ ਹੱਦ ਹੀ ਹੋ ਗਈ ਰਾਤੀ।
ਉਹ ਤਾਂ ਸਾਨੂੰ ਛੱਡ ਕੇ ਨਹੀਂ ਜਾ ਸਕਦਾ, ਭਾਵੇਂ ਜੋ ਮਰਜ਼ੀ ਦੁਨੀਆ ਇੱਧਰ ਦੀ ਇੱਧਰ ਆ ਜਾਏ। ਇਹ ਹੁਣ ਤਾਂ ਬਦਲ ਗਿਆ ਤਾਂ ਗਿਆ, ਪਰ ਜਨਾਨੀਆਂ ਬੜੇ ਬੜੇ ਕੰਮ ਕਰਾਉਂਦੀਆਂ, ਇਹ ਤਾਂ ਗੱਲ ਹੀ ਕੋਈ ਨਹੀਂ ਗੀ। ਇੱਥੇ ਬੜੇ ਬੜੇ ਹਾਰ ਗਏ ਤੇ ਤੂੰ ਤਾਂ ਕੱਖ ਵੀ ਨਹੀਂ ਹੋਏ।
ਹਾਂ, ਇਹ ਵੀ ਗੱਲ।
ਬੀਬੀ ਨਹੀਂ, ਉਹਨੇ ਮੈਨੂੰ ਕਦੀ ਏਦਾਂ ਦੀ ਗੱਲ ਨਹੀਂ ਕਹੀ ਯਾਰ, ਉਹ ਇਹ ਗੱਲ ਨਹੀਂ ਏਦਾਂ ਦੀ ਹੈਗੀ। ਉਹ ਇਹ ਉਹਦਾ ਹੈਗਾ ਵੀ।
ਉਹਦੀ ਕਿੰਨੀ ਤਾਰੀਫ ਕਰਦਾ, ਦੇਖ ਲੈ, ਸਾਡਾ ਸਿਰ ਸੁਆਹ ਪਾਈ ਜਾਂਦਾ।
ਕੁੜੀਏ, ਬਾਏ ਬਾਏ ਕਰ।
ਜਾਨ ਲੈ ਲੈ, ਲੈ ਲੈ ਜਾਨ।
ਚੱਲ ਬਾਏ ਬਾਏ ਕਰ।
ਮੇਰੀ ਅੱਗੇ ਜਾਨ ਗਈ ਹੋ।
ਬਾਏ ਬਾਏ ਕਰ।
ਬਾਏ ਬਾਏ, ਚੱਲ ਜਾ।
ਅੱਜ ਮਤਲਬ ਨਹੀਂ, ਲੋਕਾਂ ਨਾਲ ਨਹੀਂ ਗੱਲ ਕਰਨੀ ਅੱਜ?
ਨਾ, ਮੈਂ ਕਰਾਂਗੀ।
ਹਾਂ।
ਲੋਕ ਮੇਰੇ ਰਾਜ਼ੀ ਰਹਿਣ, ਮੇਰੀਆਂ ਜਿਹੜੀਆਂ ਮੇਰੀ ਸੁੱਖਾਂ ਸੁੱਖਦੇ ਆ।
ਸੋ ਬਾਕੀ ਜਿਨ੍ਹਾਂ ਨੇ ਆਪਾਂ ਨੂੰ ਹੈਪੀ ਬਰਥਡੇ ਦੇ ਮੈਸੇਜ ਕੀਤੇ ਆ, ਸੋ ਆਪਾਂ ਨੂੰ ਕੀ ਕਹਿੰਦੇ ਹੁੰਦੇ ਆ, ਮੈਸੇਜ ਭੇਜੇ ਆ, ਕਮੈਂਟ ਭੇਜੇ ਆ, ਸੋ ਉਹਨਾਂ ਨੂੰ ਦਿਲੋਂ thank you, ਧੰਨਵਾਦ, ਜਿਨ੍ਹਾਂ ਨੇ ਇੰਨਾ ਪਿਆਰ ਬਖਸ਼ਿਆ ਕਿ ਹੈਪੀ ਬਰਥਡੇ ਦੇ ਮੈਸੇਜ ਭੇਜੇ ਆ ਭੈਣਾਂ ਭਰਾਵਾਂ ਨੇ। ਸੋ ਦਿਲੋਂ ਧੰਨਵਾਦ ਆ। ਤੇ ਬਾਕੀ ਨਵੇਂ ਵਲੌਗ 'ਚ ਮਿਲਾਂਗੇ। ਅੱਜ ਨਾਂ ਨਹੀਂ ਲਏ ਜਾਣੇ, ਅੱਜ ਵਲੌਗ ਬਹੁਤ ਲੰਬਾ ਹੋ ਜਾਣਾ ਹੈ।
ਧੰਨਵਾਦ ਕਰਕੇ ਤੇ ਮੈਂ ਤੇ ਨਹੀਂ ਲੱਭਾ ਮੁੜ ਕੇ।
ਧੰਨਵਾਦ ਕਰਕੇ ਬੰਦੇ ਮੇਰੇ ਮਗਰ ਬਹੁਤ ਪਏ ਆ ਅੱਜ। ਸੋ ਅੱਜ ਬੀਬੀ ਵੀ ਮੇਰੇ ਨਾਲੋਂ ਟੇਢੀ ਆ। ਤੇ ਬਾਕੀ ਕੱਲ ਨਵਾਂ ਵਲੌਗ 'ਚ ਕਰਾਂਗੇ।
ਕਰਤੂਤ ਦੱਸਦੇ ਆ ਆਪਣੀ ਤੇ ਆਹ ਕਰਤੂਤ ਹੋਈ ਮੇਰੀ। ਕਰਤੂਤ ਦੱਸਦੇ ਆ, ਹੈਂ? ਕਿਉਂ ਗੋਪੀ?
ਤੂੰ ਘਰੋਂ ਗਿਆ ਜੋ ਜਨਮ ਦਿਨ ਵਾਲੇ
ਮੈਂ ਘਰ ਜਾ ਕੇ ਸਹੁਰਿਆਂ ਦੇ ਜਨਮ ਦਿਨ
ਚਲੋ। ਜੋ ਵੀ ਇਹ ਕਹਿੰਦੇ ਆ, ਸੋ ਸਹੀ ਆ, ਘਰ ਦੇ ਆ, ਕਹਿ ਸਕਦੇ ਬੰਦੇ ਕੋਲ ਗਲਤੀਆਂ ਹੋ ਜਾਂਦੀਆਂ ਆ। ਤੇ ਉਦਾਂ ਹੀ ਵੈਸੇ ਆਪਾਂ ਸ਼ਹਿਰ ਸ਼ੁਹਰ ਚੱਲ ਗਏ ਸੀਗੇ ਤੇ ਬੀਬੀ ਹੁਣ ਮਜ਼ਾਕ ਵੀ ਕਰਦੀ ਪਈ ਵਿੱਚ, ਗੁੱਸਾ ਵੀ ਵਿੱਚ ਹੀ। ਤੇ ਬਾਕੀ ਕੋਈ ਗੱਲ ਨਹੀਂ ਆ, ਨਵੇਂ ਵਲੌਗ 'ਚ ਮਿਲਾਂਗੇ ਤੇ ਗੁੱਸੇ ਗਿਲੇ ਛੱਡ ਕੇ ਤੇ ਫਿਰ ਨਵੇਂ ਸਿਰਿਓਂ ਬੀਬੀ ਨਾਲ ਮਾਰਾਂਗੇ ਗੱਲਾਂ ਬਾਤਾਂ। ਬੀਬੀ ਕਰ ਦੇ ਬਾਏ ਬਾਏ।
ਬਾਏ ਬਾਏ ਜੀ, ਬਾਏ ਬਾਏ।
ਪਾਰੀ ਕਰ ਦੇ ਹੁਣ।
ਨਹੀਂ, ਨਹੀਂ।
ਕਰ ਦੇ।
ਪਾਰੀ ਨਹੀਂ ਕਰਨੀ ਮੈਂ।
ਕਰ ਦੇ ਛੇਤੀ।
ਪਾਰੀ ਨਹੀਂ ਕਰਨੀ, ਨਹੀਂ ਕਰਨੀ, ਨਹੀਂ
ਮੈਂ ਮਗਰ ਉਧਰੋਂ ਲਾਲ ਬੱਤੀ
ਬੜੀਆਂ ਪਾਰੀਆਂ ਕੀਤੀਆਂ ਮੈਂ।
ਜਾ ਵੇ।
ਜਾ ਫੇਰ।
ਜਾ ਵੇ।
ਮੈਂ ਨੀ ਪਾਰੀ ਕਰਨੀ।